ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੀਂਹ ਪੈਣ ਦਿਆ ਹੈ ਥੋੜਾ ਥੋੜਾ, ਕਣੀਆਂ ਕਿਣ ਮਿਣ ਕਿਣ ਮਿਣ, ਬਹੁਤ ਤੇਜ਼ ਹੀ ਪਰ ਹਟ ਗਿਆ ਹੁਣ। ਕੰਮ ਤੇ ਚੱਲੇ ਆ, ਏਸੀ ਫਿੱਟ ਕਰਨਾ ਇੱਕ, ਦੇਖਦੇ ਆ ਕੀ ਬਣਦਾ। ਆਜੋ ਚੱਲਦੇ ਆ, ਚਲੋ। ਲੱਗ ਗਈ ਆ। ਓਏ ਆ ਕੀ ਕਰਦਾ ਈ? ਬੰਦੇ ਨੇ ਟਰਾਲੀ ਇੱਧਰ ਵਾੜਨੀ ਸੀ, ਸਾਹਮਣੇ ਪਲਾਟ ਫਸ ਗਿਆ। ਟਾਇਰ ਉਹਦਾ ਪੂਰਾ ਖੁੱਭ ਗਈ ਆ, ਇਧਰੋਂ ਚੁੱਕੀ ਗਈ ਸਾਰੀ। ਆ ਡਰਾਈਵਰ ਵੇਖ ਲਓ, ਪਹਿਲਾਂ ਇੱਥੇ ਚੜਦੀ ਸੀ।
ਉਹੀ ਤੇ ਗੱਲ ਹੈ ਨਾ, ਉੱਤੇ ਚੜਾਤੀ ਪੂਰੀ।
ਸਲਿੱਪ ਹੋ ਗਏ ਨਾ ਟਾਇਰ ਇਹਦੇ ਵਿਚਾਰੀ ਦੇ, ਗੰਜੇ ਆ ਪੂਰੇ, ਲਮਕ ਜਾ।
ਯਾਰ ਸਬਰ ਕਰ ਲੈ, ਮੈਂ ਕਦ ਤੋਂ ਆਨਾ।
ਆ ਲੈ ਧਿਆਲਾ ਜਿਹੜੇ ਦੇਵੀ ਦੇਵਤੇ ਧਿਆਉਣੇ ਆ।
ਉਹ ਨਹੀਂ ਨਿਕਲਣੀ ਆ।
ਨਹੀਂ ਨਿਕਲਣੀ, ਨਹੀਂ ਨਿਕਲਣੀ,
ਉਹ ਨਹੀਂ ਨਿਕਲਣੀ। ਹੈਲੋ, ਨਹੀਂ ਨਿਕਲਣੀ ਇਸ ਤਰ੍ਹਾਂ ਹੈ। ਹਾਂ, ਟਾਇਰ ਟਾਇਰ ਐਕਸਲ ਥੱਲੇ ਲੱਗ ਗਿਆ ਇੱਕ ਪਾਸਿਓਂ ਤੇ।
ਹੂੰ ਖਾਲੀ ਕਰ ਲਓ, ਟਾਈਮ ਨਾਲ ਜਾਇਆ ਕਰੋ।
ਟਰਾਲੀ ਦਸ ਲੈ ਹੀ ਉਧਰ ਖਿੱਚ ਕੇ ਲੈ ਗਿਆ ਟਰਾਲੀ ਨੂੰ ਪਰਾਂ ਨੂੰ।
ਲੋ ਜੀ, ਜਿੱਥੇ ਏਸੀ ਲੱਗਣਾ ਸੀ ਉੱਥੇ ਆ ਗਏ ਸੀ ਤੇ ਪਾਈਪਾਂ ਪਈਆਂ ਹੋਈਆਂ ਇਹਨਾਂ ਦੇ। ਓਕੇ ਆ, ਕੰਮ ਸਾਰਾ ਰੈਡੀ ਆ। ਆ ਮੈਂ ਕਹਿੰਦਾ ਹੁੰਨਾ, ਜਿੱਦਾਂ ਸੈਂਟਰੀ ਵਾਲੇ ਵੀਰ ਨੇ ਜਿੰਨੇ ਕੰਮ ਕੀਤਾ ਬਹੁਤ ਵਧੀਆ ਕੀਤਾ। ਬੈਂਡ ਪਾ ਕੇ ਚਾਰ ਇੰਚੀ ਟੋਟਾ ਬਾਹਰ ਕੱਢਿਆ ਨਾ, ਇਹ ਸਭ ਤੋਂ ਬੈਸਟ ਤਰੀਕਾ ਹੁੰਦਾ। ਇਹਦੇ ਨਾਲ ਕੀ ਆ, ਨਾ ਪੈਪ ਸਾਨੂੰ ਲੱਭਣ ਦੀ ਲੋੜ ਆ, ਨਾ ਕੁਛ, ਸਾਹਮਣੇ ਵੀ ਰਹਿੰਦੀ ਆ। ਜਿੰਨੇ ਵੀ ਕੰਮ ਕਰਨਾ ਇੱਥੇ, ਭਾਵੇਂ ਪੀਓਪੀ, ਪਲਸਤਰ, ਜਿੰਨੇ ਵੀ ਜੋ ਕੁਛ ਕਰਨਾ ਆਰਾਮ ਨਾਲ ਕਰ ਸਕਦਾ। ਉਹਨੂੰ ਇੰਨਾ ਪਤਾ ਲੱਗ ਜਾਣਾ ਕਿ ਹਾਂ ਯਾਰ ਪਾਈਪ ਹੈ, ਇਹ ਤੋਂ ਬਚਾਉਣਾ ਆਪਾਂ। ਬਾਕੀ ਕਰਦੇ ਆ ਇੱਕ ਪੁਆਇੰਟ ਛੇ Mitsubishi heavy duty. ਹੁਣ ਇਹਦਾ ਆਹ ਸੈਂਟਰ ਬਣਦਾ ਹੈ, ਠੀਕ ਹੈ ਜੀ, ਇਹਦਾ ਸੈਂਟਰ ਬਣਦਾ ਹੈ। ਇਹਦੀ ਪਲੇਟ ਵੇਖੋ ਕਿੰਨੀ ਵੱਡੀ ਆ। ਪਲੇਟ ਸੈਂਟਰ 'ਚ ਤਾਂ ਆਊਗੀ, ਆਪਾਂ ਇਹਨੂੰ ਇੱਥੋਂ ਆ ਇੰਨੀ ਕਟਿੰਗ ਕਰਾਂਗੇ, ਇੱਧਰੋਂ ਆ ਕਟਿੰਗ ਕਰਕੇ ਲਿਆਵਾਂਗੇ, ਫਿਰ ਸਾਨੂੰ ਕੋਈ ਦਿੱਕਤ ਨਹੀਂ ਆਊਗੀ। ਆਹ ਵੇਖੋ, ਆ ਇੰਨੀ ਕਟਿੰਗ ਕਰਨੀ ਪੈਣੀ ਆ। ਆਹ ਪਾਈਪ ਚਲੋ, ਪਲੇਟ ਕੱਟਣ ਦੇ ਨਾਲ ਆਪਣੇ ਦੋਵੇਂ ਹੱਲ ਹੋ ਗਏ। ਆਹ ਪਾਈਪ ਦਾ ਵੀ ਹੱਲ ਹੋ ਗਿਆ ਤੇ ਆਹ ਜਿਹੜੀ ਪਾਈਪ ਆ ਇਹਦਾ ਵੀ ਹੱਲ ਹੋ ਗਿਆ। ਬਸ ਇੰਨਾ ਕੁ ਫਰਕ ਹੁੰਦਾ। ਜ਼ੀਰੋ ਜ਼ੀਰੋ ਹੀ ਆ ਲੈਵਲ, ਚੈੱਕ ਕਰ ਲਈਏ ਕਿਤੇ। ਓ ਹਾਂਜੀ, ਠੀਕ ਹੈ। ਡਰੇਨ ਪਾਈਪ ਵੱਢਣ ਦਾ ਸਭ ਤੋਂ ਵਧੀਆ ਤਰੀਕਾ, ਬਲੇਡ ਨੂੰ ਗਰਮ ਕਰੋ, ਮਾੜਾ ਜਿਹਾ ਪੈਪ ਨੂੰ ਗਰਮ ਕਰੋ।
ਹੁਣ ਜਿਹੜਾ ਇਹ ਏਸੀ ਆ ਚੱਲਣਾ ਇਹ ਦੋ ਤਾਰਾਂ ਤੇ ਆਪਣੀਆਂ, ਠੀਕ ਹੈ ਜੀ। ਤੇ ਤਾਰਾਂ ਪਈਆਂ ਤਿੰਨ ਇੱਕੋ ਜਿਹੇ ਰੰਗ ਦੀਆਂ, ਆਪਾਂ ਇਹ 'ਚ ਦੋ ਤਾਰਾਂ ਲੱਭਣੀਆਂ ਹੁਣ, ਠੀਕ ਹੈ ਜੀ। ਆਪਾਂ ਕਲੱਬ ਮੀਟਰ ਨੂੰ ਕੰਟੀਨਿਊਟੀ ਤੇ ਸੈੱਟ ਕਰ ਲਿਆ ਹੈ, ਠੀਕ ਹੈ ਜੀ। ਜੋੜ ਤਾਰ ਕੋਈ ਤੋਂ ਦੋ ਤਾਰਾਂ ਜੋੜ,
ਜੋੜੀਆਂ।
ਜੋੜੀਆਂ ਓਕੇ ਆ, ਇਹਨਾਂ ਨੂੰ ਵੱਖ-ਵੱਖ ਕਰ।
ਹਾਂ। ਇੱਕ ਆ ਲਓ।
ਕੀਤਾ?
ਹਾਂਜੀ।
ਹੁਣ ਫੇਰ ਜੋੜ।
ਆ।
ਠੀਕ ਆ, ਇਹਨਾਂ ਦੋਵਾਂ ਨੂੰ ਚੈੱਕ ਕਰਕੇ ਆਪਸ 'ਚ ਗੰਢ ਮਾਰ ਕੇ ਆ ਜਾ ਥੱਲੇ, ਠੀਕ ਆ, ਆ ਜਾ।
ਹੂੰ।
ਇਦਾਂ ਆਪਾਂ ਦੋ ਤਾਰਾਂ ਚੈੱਕ ਕਰ ਲਈਆਂ, ਆਹ ਦੋ ਤਾਰਾਂ ਇਹਦੇ ਆਪਾਂ ਨਟ ਨੁੱਟ ਤੇ ਕੱਸਦੇ ਆ ਫੁੱਲ, ਪਰ ਇਹਨੂੰ ਆਪਾਂ ਰਿਡਿਊਸਰ ਨਟ ਲਾਇਆ ਏ, ਨਟ ਚੇਂਜ ਕੀਤਾ ਇਹਦਾ, ਕਿਉਂਕਿ ਪਾਈਪ ਪਿੱਛੋਂ ਪੌਣੀ ਇੰਚੀ ਨਹੀਂ ਪਈ, ਅੱਧੀ ਇੰਚੀ ਪਈ ਹੋਈ ਆ। ਜੇ ਅੱਧੀ ਇੰਚੀ ਪਈ ਹੋਵੇ ਫਿਰ ਨਟ ਚੇਂਜ ਕਰਨਾ ਪੈਂਦਾ, ਰਿਡਿਊਸਰ ਨਟ ਲਾਉਣਾ ਪੈਂਦਾ, ਠੀਕ ਹੈ ਜੀ, ਜਿਹੜਾ ਅੱਧੀ ਤੋਂ ਪੌਣੀ ਬਣਾਉਂਦਾ। ਤੇ ਇਸ ਕਰਕੇ ਇਹਨੂੰ ਜ਼ਰੂਰ ਚੈੱਕ ਕਰਾਂਗੇ, ਚੈੱਕ ਕੀਤੇ ਬਿਨਾਂ ਨਹੀਂ ਛੱਡਾਂਗੇ ਗੈਸ। ਲਓ ਜੀ, ਸਮਾਨ ਲੈਣ ਜਾਂਦੇ ਆ। ਕੀ ਹਾਲ ਹੋਇਆ ਵੇਖੋ, ਪਾਣੀ ਪਾਣੀ ਹੋ ਗਿਆ, ਇਹ ਮਾੜਾ ਜਿਹਾ ਮੀਂਹ ਆਇਆ, ਸੜਕਾਂ ਐ ਡੁੱਬ ਜਾਂਦੀਆਂ ਅੰਮ੍ਰਿਤਸਰ ਦੀਆਂ, ਜਿੱਦਾਂ ਪਤਾ ਨਹੀਂ ਹੜ੍ਹ ਆਇਆ ਹੁੰਦਾ। ਦੇਖੋ ਕਿਆ ਨਜ਼ਾਰੇ ਆ, ਬਹੁਤ ਆ। ਹੁਣ ਵਾਰੀ ਆਉਂਦੀ ਆਊਟਡੋਰ ਦੀ ਫਿੱਟ ਕਰਨ ਦੀ, ਇਹਨੂੰ ਕਰੀਏ ਫਿੱਟ। ਲਓ ਜੀ, ਆਊਟਡੋਰ ਤਾਂ ਆਪਾਂ ਰੱਖਤਾ, ਨਟ ਕੱਸਤੇ, ਵੈਕਿਊਮ ਲਾਤਾ। ਕਸਟਮਰ ਦੇ ਪਹਿਲਾਂ ਆ ਵੀ mitsubishi ਲੱਗਾ, ਜਿਨ੍ਹਾਂ ਨੂੰ ਵਿਸ਼ਵਾਸ ਹੈ ਇਸ ਏਸੀ ਤੇ ਉਹ ਇਹੀ ਏਸੀ ਲੈਂਦੇ। ਲਓ ਜੀ, ਪੂਰੇ ਵੀਹ ਮਿੰਟਾਂ ਤੋਂ ਬਾਅਦ ਵੈਕਿਊਮ ਲਾ ਕੇ ਗੈਸ ਛੱਡ ਕੇ ਚੈੱਕ ਕਰਨੇ ਆ ਨਟ। ਨਟ ਚੰਗੀ ਤਰ੍ਹਾਂ ਕੱਸੇ ਹੋਣ ਤੇ ਬਹੁਤ ਘੱਟ ਚਾਂਸ ਹੁੰਦਾ ਕਿ ਤੁਹਾਡੇ ਲੀਕੇਜ ਹੋਊਗੀ, ਬਹੁਤ ਘੱਟ ਚਾਂਸ ਹੁੰਦਾ। ਹੈਲੋ, ਠੀਕ ਆ?
ਹਾਂਜੀ, ਵੇਖਣ।
ਹਾਂ, ਠੀਕ ਆ। ਦੂਜੇ ਮੁੰਡੇ ਨੂੰ ਅਸੀਂ ਥੱਲੇ ਨਟਾਂ ਕੋਲ ਭੇਜਿਆ ਏ ਨਟ ਚੈੱਕ ਕਰਨ, ਮੈਂ ਉੱਤੇ ਕਰ ਰਿਹਾ ਤੇ ਬਸ ਹੋ ਗਿਆ ਉਹ ਕੰਮ ਰੈਡੀ। ਹੁਣ ਸਾਡਾ ਹੋ ਗਿਆ ਟੀ ਟਾਈਮ। ਏਸੀ ਆਪਣਾ ਲਗਭਗ ਫਿਟਿੰਗ ਹੀ ਆ, ਸਟੈਪਲਾਈਜ਼ਰ ਲਾਉਣਾ ਤੇ ਚਾਲੂ ਕਰ ਦੇਣਾ, ਓਕੇ ਡਨ ਹੋ ਜਾਣਾ ਕੰਮ। ਏਸੀ ਤੇ ਫਿੱਟ ਕਰਤਾ, ਪਰ ਆਪਣਾ ਬੱਤੀ ਵਾਲੇ ਨੇ ਕੰਮ ਨਹੀਂ ਕੀਤਾ ਪੂਰਾ, ਆਪਣੀਆਂ ਤਾਰਾਂ ਨਹੀਂ ਜੋੜੀਆਂ ਉਹਨੇ। ਸਾਡੇ ਵੱਲੋਂ ਪੂਰਾ ਪ੍ਰੋਪਰ ਆ ਕੰਮ। ਆਪਾਂ ਸਟੈਪਲਾਈਜ਼ਰ ਦੀ ਤਾਰ ਜੋੜਤੀ ਮੇਨ ਨਾ, ਏਸੀ ਦੀ ਤਾਰ ਸਟੈਪਲਾਈਜ਼ਰ ਜੋੜਤੀ ਆ। ਬਾਕੀ ਹੁਣ ਕਸਟਮਰ ਨੂੰ ਆਪਾਂ ਕਹਿ ਦੇਣਾ ਕਿ ਬਿਜਲੀ ਵਾਲਾ ਬੁਲਾ ਕੇ ਇੱਕ ਵਾਰੀ ਲਾਈਟ ਚੈੱਕ ਕਰਾ ਲਓ, ਸਾਡੇ ਵੱਲੋਂ ਓਕੇ ਆ ਕੰਮ। ਬਾਕੀ ਜਿੱਥੇ ਕੋਈ ਪ੍ਰੋਬਲਮ ਆਊਗੀ ਸਾਨੂੰ ਫੋਨ ਕਰ ਲਿਓ, ਅਸੀਂ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਠੀਕ ਹੈ ਜੀ। ਹੁਣ ਚੱਲਦੇ ਹਾਂ, ਦੋ ਏਸੀ ਸਰਵਿਸ ਕਰਨੇ ਆ, ਘਰੇ ਜਾਣਾ ਪੈਣਾ ਪ੍ਰੈਸ਼ਰ ਪੰਪ ਲੈਣ, ਫਿਰ ਆ ਕੇ ਫਿਰ ਕਰਦੇ। ਠੀਕ ਆ, ਓਕੇ ਜੀ। ਕਈ ਵਾਰ ਇਦਾਂ ਵੀ ਹੋ ਜਾਂਦਾ ਹੁੰਦਾ ਟਾਇਰ ਪੈਂਚਰ। ਬਹੁਤੀ ਸੌਖੀ ਨਹੀਂ ਜ਼ਿੰਦਗੀ, ਬੜੀ ਔਖੀ ਜੇ, ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਹੁਣ ਕਿੱਥੇ ਦੁਕਾਨ ਪੈਂਚਰ ਵਾਲੀ? ਓ ਆ ਪੈਂਚਰ ਵਾਲੀ ਦੁਕਾਨ ਆ। ਲਓ ਜੀ, ਲੱਭ ਗਈ। ਨਹੀਂ ਓਏ, ਇਹ ਤਾਂ ਮਕੈਨਿਕ ਆ। ਚੱਲ ਵੇਖ ਲੈਨੇ। ਭਾਜੀ, ਪੈਂਚਰ ਵਾਲੀ ਦੁਕਾਨ ਭਲਾ ਕਿੱਥੇ ਜੇ? ਇਹ ਇੱਧਰ ਦੀ ਚੱਲ ਜੀਏ ਆ ਮੋੜ ਯਾਰ, ਉਹ ਪਾਣੀ ਬੜਾ ਨਾ ਅੱਗੇ ਖਲੋਤਾ। ਪੈਂਚਰ ਤੇ ਸਕੂਟਰੀ ਦਾ ਲੱਗ ਰਿਹਾ ਹੈ, ਪਰ ਬਹੁਤ ਔਖਾ। ਆ ਗਿਆ, ਫੇਰ ਆ ਗਿਆ, ਫੇਰ ਆ ਗਿਆ ਜੇ। ਕੱਚਾ ਡਰਾਈਵਰ ਹੈ ਕੱਚਾ। ਅਸੀਂ ਰੋਟੀ ਖਾਣ ਆਏ ਘਰੇ ਸਮਾਨ ਲੈਣ, ਗੜ ਗੜ ਕਰਾਉਂਦੇ ਆ ਫੇਰ। ਓਏ ਆ ਪਿੱਛੇ ਪਿੱਛੇ, ਓਏ ਪਰਾਂ ਜੋ ਆਂਟੀ, ਪਰਾਂ ਪਰਾਂ। ਗਰ ਗਰ ਕਰਨ ਦਿਆ। ਬਿੱਲ ਆ ਗਏ ਬਿੱਲ। ਚਲੋ ਜੀ, ਹੁਣ ਚੱਲੇ ਆਪਾਂ ਦੋ ਏਸੀ ਸਰਵਿਸ ਕਰਨ। ਅੱਜ ਮੀਂਹ ਕਰਕੇ ਬਹੁਤ ਲੇਟ ਹੋ ਗਏ ਹਾਂ, ਚਾਰ ਵਜੇ ਚੱਲੇ ਆ ਲਗਭਗ। ਤੇ ਆਓ ਚੱਲਦੇ ਆ। ਮੌਸਮ ਬੜਾ ਘੈਂਟ ਜੀ।